ਭਗਵਾਨ ਰਾਮ ਦੇ ਸ਼ਹਿਰ 'ਚ ਸਥਿਤ ਵਿਸ਼ਾਲ ਮੰਦਿਰ 'ਚ ਰਾਮ ਲੱਲਾ ਦੇ ਬਿਰਾਜਮਾਨ ਹੋਣ ਤੋਂ ਬਾਅਦ ਹਰ ਰੋਜ਼ 1.5 ਲੱਖ ਤੋਂ ਵੱਧ ਸ਼ਰਧਾਲੂ ਦਰਸ਼ਨਾਂ ਲਈ ਆ ਰਹੇ ਨੇ। ਅਜਿਹੇ 'ਚ ਵੱਡੀ ਗਿਣਤੀ 'ਚ ਸ਼ਰਧਾਲੂ ਵੀਆਈਪੀ ਅਤੇ ਵੀਵੀਆਈਪੀ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ 'ਚ ਕਈ ਵਾਰ ਉਹ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਹੁਣ ਰਾਮ ਮੰਦਿਰ ਟਰਸਟ ਨੇ ਰਾਮ ਭਗਤਾਂ ਲਈ ਇੱਕ ਵੱਡੀ ਪਹਿਲ ਸ਼ੁਰੂ ਕੀਤੀ ਹੈ, ਜਿਸ ਵਿੱਚ ਰਾਮ ਮੰਦਿਰ ਟਰਸਟ ਹਰ ਰੋਜ਼ 600 ਵਿਸ਼ੇਸ਼ ਪਾਸ ਮੁਫਤ ਜਾਰੀ ਕਰੇਗਾ। ਇਸ ਲਈ ਸਮਾਂ ਬੰਨਿਆ ਜਾਵੇਗਾ। ਦੱਸਿਆ ਗਿਆ ਹੈ ਕਿ ਸਵੇਰੇ 7 ਵਜੇ ਤੋਂ ਸਵੇਰੇ 9 ਵਜੇ ਤੱਕ 100 ਲੋਕਾਂ ਨੂੰ ਪਾਸ ਦਿੱਤੇ ਜਾਣਗੇ। ਇਸ ਦੇ ਨਾਲ ਹੀ 9 ਤੋਂ 11, 1 ਤੋਂ 3, 3 ਤੋਂ 5 ਅਤੇ 5 ਤੋਂ 7 ਅਤੇ 7 ਤੋਂ 9 ਤੱਕ ਹਰ ਸ਼ਿਫਟ ਵਿੱਚ 100 ਲੋਕ ਆਉਣਗੇ। ਵਿਸ਼ੇਸ਼ ਦਰਸ਼ਨ ਪਾਸ ਰਾਹੀਂ ਕੁੱਲ 600 ਲੋਕ ਰਾਮਲੱਲਾ ਦੇ ਦਰਸ਼ਨ ਕਰ ਸਕਣਗੇ, ਜਿਸ ਵਿੱਚ ਰਾਮ ਮੰਦਿਰ ਟਰਸਟ 50 ਪਾਸ ਜਾਰੀ ਕਰੇਗਾ। 20 ਪਾਸ ਆਨਲਾਈਨ ਕੀਤੇ ਜਾ ਸਕਦੇ ਨੇ ਅਤੇ ਹਰ ਸ਼ਿਫਟ ਵਿੱਚ ਵੀਆਈਪੀ ਲਈ 30 ਪਾਸ ਰਾਖਵੇਂ ਰੱਖੇ ਜਾ ਸਕਦੇ ਨੇ। ਅਯੋਧਿਆ ਪਹੁੰਚਣ ਵਾਲੇ ਰਾਮ ਭਗਤਾਂ ਲਈ ਵੱਡਾ ਤੋਹਫਾ ਹੋਵੇਗਾ ਇਹ, ਜੋ ਰਾਮ ਮੰਦਿਰ ਟਰਸਟ ਰਾਮ ਭਗਤਾਂ ਨੂੰ ਦੇਣ ਜਾ ਰਿਹਾ ਹੈ। ਵਿਸ਼ਾਲ ਮੰਦਿਰ 'ਚ ਰਾਮ ਲੱਲਾ ਦੇ ਦਰਸ਼ਨ ਹੋਣ ਤੋਂ ਬਾਅਦ ਲੱਖਾਂ ਸ਼ਰਧਾਲੂ ਰਾਮਨਗਰੀ ਪਹੁੰਚ ਰਹੇ ਨੇ। ਪਿਛਲੇ 2 ਮਹੀਨਿਆਂ 'ਚ ਕਰੋੜਾਂ ਰਾਮ ਭਗਤ ਰਾਮ ਲੱਲਾ ਦੇ ਦਰਸ਼ਨ ਕਰ ਚੁੱਕੇ ਨੇ। ਹੌਲੀ-ਹੌਲੀ ਇਹ ਗਿਣਤੀ ਹਰ ਰੋਜ਼ ਵੱਧਦੀ ਜਾ ਰਹੀ ਹੈ। ਰਾਮ ਮੰਦਿਰ ਟਰਸਟ ਮੁਤਾਬਕ ਹਰ ਰੋਜ਼ ਕਰੀਬ 1.5 ਲੱਖ ਲੋਕ ਰਾਮ ਲੱਲਾ ਦੇ ਦਰਸ਼ਨ ਲਈ ਆ ਰਹੇ ਨੇ। ਕਈ ਥਾਵਾਂ ਤੋਂ ਵੀਆਈਪੀ ਦਰਸ਼ਨਾਂ ਦੇ ਨਾਂ ਤੇ ਪੈਸੇ ਵਸੂਲਣ ਦੀਆਂ ਸ਼ਿਕਾਇਤਾਂ ਮਿਲੀਆਂ ਸਨ, ਜਿਸ ਵਿੱਚ ਕਈ ਲੋਕ ਅੱਗੇ ਵੀ ਆਏ ਸਨ। ਇਸ ਤੋਂ ਬਾਅਦ ਰਾਮ ਮੰਦਿਰ ਟਰਸਟ ਨੇ ਸ਼ਰਧਾਲੂਆਂ ਤੋਂ ਪੈਸੇ ਵਸੂਲਣ ਵਿਰੁੱਧ ਆਵਾਜ਼ ਉਠਾਈ ਸੀ। ਰਾਮ ਭਗਤਾਂ ਨੂੰ ਜਾਗਰੂਕ ਕਰਨ ਲਈ ਸੋਸ਼ਲ ਮੀਡੀਆ ਤੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਹੁਣ ਰਾਮ ਭਗਤਾਂ ਨੂੰ ਧੋਖੇ ਤੋਂ ਬਚਾਉਣ ਲਈ ਰਾਮ ਮੰਦਿਰ ਟਰਸਟ ਨੇ ਵੱਡੀ ਪਹਿਲ ਕੀਤੀ ਹੈ। ਹਰ ਰੋਜ਼ 600 ਲੋਕ ਰਾਮ ਲੱਲਾ ਦੇ ਵੀਆਈਪੀ ਦਰਸ਼ਨ ਕਰ ਸਕਣਗੇ।